ਇਸ ਵਕਤ ਜੋੜਾ ਫਾਟਕ ਇਲਾਕੇ ਦੇ ਵਿੱਚ ਮੌਜੂਦ ਹੈਗੇ ਆ। ਲੱਗਦੀਆਂ ਗਲੀਆਂ ਦੇ ਵਿੱਚ ਕਹਿ ਲਈਏ ਕਿ ਪਿਛਲੇ ਕਈ ਦਿਨਾਂ ਤੋਂ ਕੂੜੇ ਦੀ ਦਿੱਕਤ ਜਿਹੜੀ ਆ ਉਹ ਲੋਕਾਂ ਨੂੰ ਆ ਰਹੀ ਆ। ਸੋ ਕੂੜਿਆਂ ਦੇ ਢੇਰ ਜਿਹੜੇ ਆ ਗਲੀਆਂ ਦੇ ਬਾਹਰ ਲੱਗੇ ਹੋਏ ਨੇ। ਲੋਕ ਜਦੋਂ ਇੱਥੋਂ ਲੰਘਦੇ ਨੇ ਤਾਂ ਕਈ ਵਾਰ ਲੰਘਣਾ ਵੀ ਇਸ ਜਗ੍ਹਾ ਤੋਂ ਮੁਸ਼ਕਲ ਹੋ ਜਾਂਦਾ ਹੈ ਤੇ ਕਈ ਦਿਨਾਂ ਤੋਂ ਇਹ ਜਿਹੜੇ ਕੂੜਿਆਂ ਦੇ ਢੇਰ ਆ ਇਸ ਜਗ੍ਹਾ ਤੇ ਇਕੱਠੇ ਹੋਏ ਆ, ਜਿੱਥੇ ਅੱਜ ਇਲਾਕਾ ਨਿਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਆ। ਸੋ ਆਪਾਂ ਗੱਲਬਾਤ ਜ਼ਰੂਰ ਕਰਦੇ ਹਾਂ ਇਲਾਕਾ ਨਿਵਾਸੀਆਂ ਦੇ ਨਾਲ, ਕੀ ਕੀ ਮੁਸ਼ਕਲਾਂ ਜਿਹੜੀਆਂ ਨੇ ਉਹ ਆ ਰਹੀਆਂ ਹੈਗੀਆਂ ਨੇ। ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਨੀਰਜ ਕੁਮਾਰ ਹੈ। ਅਸੀਂ ਕ੍ਰਿਸ਼ਨਾ ਨਗਰ ਗਲੀ ਅਹ ਇਲਾਕੇ ਦੇ ਰਹਿਣ ਵਾਲੇ ਹਾਂ। ਸਾਡੀਆਂ ਗਲੀਆਂ 'ਚ ਲਗਭਗ ਪੰਦਰਾਂ ਵੀਹ ਦਿਨ ਹੋ ਗਏ ਨੇ ਜਿਨ੍ਹਾਂ 'ਚ ਹਫਤੇ 'ਚ ਇੱਕ ਵਾਰੀ ਆਉਂਦੇ ਨੇ ਸਿਰਫ ਕੂੜਾ ਚੁੱਕਣ, ਬਾਕੀ ਸਾਰਾ ਮੁਹੱਲਾ ਪਰੇਸ਼ਾਨ ਆ ਤੇ ਪੈਸੇ ਲੈਂਦੇ ਨੇ। ਹਰ ਹ- ਮਹੀਨੇ ਬਾਅਦ ਆ ਕੇ ਪੰਜਾਹ ਰੁਪਏ ਲੈ ਜਾਂਦੇ ਨੇ। ਕੂੜਾ ਚੁੱਕਣ ਵਾਲੇ ਟੈਲੀਫੋਨ ਕਰੋ, ਜੇਈ ਨੂੰ ਕਰੋ, ਜਿਹਨੂੰ ਮਰਜ਼ੀ ਕਰੋ, ਸੈਂਟਰੀ ਨੂੰ ਕਰੋ, ਕੋਈ ਟੈਲੀਫੋਨ ਅੱਗੋਂ ਕਹਿੰਦੇ ਜੀ ਉਹਨੂੰ ਕਰੋ, ਅੱਗੋਂ ਕਹਿੰਦੇ ਉਹਨੂੰ ਕਰੋ। ਤੇ ਜਿਹੜੀ ਕੰਪਨੀ ਹੈ ਉਹਨਾਂ ਨੇ ਕੂੜਾ ਚੁੱਕਣਾ ਬਿਲਕੁਲ ਬੰਦ ਕੀਤਾ। ਸੀਵਰੇਜ ਸਾਡੀ ਗਲੀਆਂ ਦਾ ਬੰਦ ਹੈਗੇ ਨੇ, ਸਾਰੇ ਚੈਂਬਰ ਭਰੇ ਪਏ ਨੇ। ਤੁਸੀਂ ਦੇਖੋ ਸਾਰੇ, ਕੱਲ੍ਹ ਨੂੰ ਬਿਮਾਰੀ ਫੈਲ ਗਈ ਤਾਂ ਕੌਣ ਜ਼ਿੰਮੇਵਾਰ ਹੈਗਾ? ਗੌਰਮੈਂਟ ਨੂੰ ਚਾਹੀਦਾ ਕਿ ਇਸ ਇਸ- ਇਹਦਾ ਹੱਲ ਜਲਦੀ ਤੋਂ ਜਲਦੀ ਲੱਭੇ, ਕਿਉਂਕਿ ਕੂੜਾ ਜਿਹੜਾ ਬਿਮਾਰੀ ਦਾ ਘਰ ਹੁੰਦਾ। ਜੇ ਅਸੀਂ ਕੂੜਾ ਹੀ ਨਹੀਂ ਚੁੱਕਣਾ ਤੇ ਲੋਕਾਂ ਕੋਲ ਪੈਸੇ ਲਈ ਜਾਣੇ ਆ, ਫੇਰ ਕਹਿਣਾ ਅਸੀਂ ਕੰਮ ਬੜੇ ਕੀਤੇ ਆ, ਤੇ ਇਸ ਗੌਰਮੈਂਟ ਕੋਲ ਅਸੀਂ ਕੀ ਲੈਣਾ? ਸਾਨੂੰ ਚਾਹੀਦਾ ਕਿ ਇਸ ਇਲਾਕੇ ਦਾ ਕੋਈ ਜਿਹੜਾ ਪੱਕਾ ਹੱਲ ਕੀਤਾ ਜਾਏ, ਡੇਲੀ ਗੱਡੀ ਆਵੇ, ਲੋਕਾਂ ਦੇ ਘਰੋਂ ਡੇਲੀ ਡੇਲੀ ਕੂੜਾ ਚੁੱਕਿਆ ਜਾਵੇ।
ਮਹੱਲੇ ਦੇ ਕੋਈ ਕੌਂਸਲਰ ਜਾਂ ਐਮਐਲਏ ਨਾਲ ਗੱਲਬਾਤ ਹੋਈ ਇਸ?
ਦੇਖੋ ਜੀ, ਇੱਥੋਂ ਦਾ ਜਿਹੜਾ ਹੈਗਾ ਜੀ ਕੌਂਸਲਰ, ਉਹ ਤੇ ਖਤਮ ਹੋ ਗਏ ਨੇ, ਸਾਲ ਹੋ ਗਿਆ, ਤੇ ਐਮਐਲਏ ਸਾਹਿਬ ਸਾਨੂੰ ਦਰਸ਼ਨ ਨਹੀਂ ਦਿੰਦੇ, ਪਤਾ ਨਹੀਂ ਕਦੋਂ ਕਿੱਥੇ ਰਹਿੰਦੇ ਨੇ, ਉਹ ਤੇ ਨਜ਼ਰ ਨਹੀਂ ਆਏ ਸਾਨੂੰ ਅੱਜ ਤਾਈਂ। ਤੇ ਇਹ ਜਿਹੜਾ ਜੇਈ ਉਹ ਸੁਣਦਾ ਨਹੀਂ ਜੇ ਕਿਸੇ ਦਾ ਟੈਲੀਫੋਨ ਹੀ ਨਹੀਂ ਜੇ ਚੁੱਕਦਾ।
ਐਮਐਲਏ ਕਿਹੜੇ ਪੈਂਦੇ ਇਸ ਇਲਾਕੇ ਦੇ?
ਐਮਐਲਏ ਨਵਜੋਤ ਜੀਵਨ ਜੋਤ ਕੌਰ ਇਸ ਇਲਾਕੇ ਦੀ ਐਮਐਲਏ ਹੈਗੀ ਹੈ, ਤੇ ਉਹ ਤੇ ਅਸੀਂ ਦੇਖੇ ਨਹੀਂ, ਤੇ ਅਸੀਂ ਜਾਈਏ ਕਿੱਥੇ, ਅਸੀਂ ਕਿਹਨੂੰ ਕਹੀਏ? ਸਾਨੂੰ ਦੱਸੋ ਕਿ ਅਸੀਂ ਕਿਸ ਬੰਦੇ ਨੂੰ ਜਾ ਕੇ ਇਸ ਇਲਾਕੇ ਬਾਰੇ ਦੱਸੀਏ, ਕਿਉਂਕਿ ਸੁਣਨ ਵਾਲਾ ਕੋਈ ਨਹੀਂ ਹੈਗਾ ਇਸ ਇਲਾਕੇ ਦਾ।
ਕਾਰਪੋਰੇਸ਼ਨ ਅਧਿਕਾਰੀਆਂ ਨੂੰ ਦਿੱਤੀ ਗਈ ਕੰਪਲੇਂਟ ਤੁਹਾਡੇ ਵੱਲੋਂ?
ਹਾਂਜੀ, ਮੈਂ ਜੀ ਹਰ ਜੇਈ ਨੂੰ, ਸੈਨਟਰੀ ਇੰਸਪੈਕਟਰ ਨੂੰ, ਜਿਹੜਾ ਸੁਪਰਵਾਈਜ਼ਰ ਹੈ, ਸਾਰਿਆਂ ਨੂੰ ਟੈਲੀਫੋਨ ਕਰ ਚੁੱਕੇ ਹਾਂ। ਇਹੋ ਕਹਿੰਦੇ ਜੀ ਅੱਜ ਆਏਗਾ, ਅੱਜ ਆਏਗਾ, ਤੇ ਇੱਥੇ ਕੋਈ ਵੀ ਲਿਫਟਿੰਗ ਨਹੀਂ ਹੋ ਰਹੀ ਕੂੜੇ ਦੀ, ਤੇ ਕੱਲ੍ਹ ਨੂੰ ਬਿਮਾਰੀ ਫੈਲ ਗਈ ਤੇ ਸਾਰੀ ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਹੋਏਗੀ।
ਫਿਲਹਾਲ ਜਿਸ ਹਿਸਾਬ ਨਾਲ ਕੂੜਿਆਂ ਦੇ ਢੇਰ ਦੇਖਦੇ ਪਏ ਆ, ਹਫਤੇ ਤੋਂ ਮੇਰੇ ਖਿਆਲ ਵੱਧ ਹੋ ਗਿਆ ਲੱਗਦਾ ਕੂੜੇ ਦੇ ਢੇਰ।
ਇਹ ਭਾਈ ਹਫਤੇ, ਮੈਂ ਕਹਿੰਦਾ ਹਫਤੇ 'ਚ ਮਤਲਬ ਦਸੀਂ ਦਿਨੀ ਇੱਕ ਵਾਰੀ ਆਉਂਦੇ ਨੇ ਸਿਰਫ ਕੂੜਾ ਚੁੱਕਣ, ਫਿਰ ਇੱਕੋ ਬਹਾਨਾ ਲਾ ਦਿੰਦੇ ਗੱਡੀ ਖਰਾਬ ਹੈ, ਇਸੇ ਇਲਾਕੇ ਦੀ ਗੱਡੀ ਖਰਾਬ, ਕਦੀ ਹੜਤਾਲ ਹੋ ਗਈ। ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਸ ਇਲਾਕੇ 'ਚ ਹੜਤਾਲ ਹੈ, ਬਾਕੀ ਸਾਰੇ ਕੂੜਾ ਚੁੱਕਿਆ ਜਾਂਦਾ, ਇਸ ਇਲਾਕੇ 'ਚ ਆਉਂਦੇ ਹੀ ਨਹੀਂ ਕਿ ਕੋਈ ਸੁਣਨ ਵਾਲਾ ਹੀ ਨਹੀਂ ਹੈਗਾ ਇਹਨਾਂ ਦਾ।
ਅੱਛਾ, ਕਿਹਾ ਜਾ ਰਿਹਾ ਕਿ ਅ, ਸੀਵਰੇਜ ਦੀ ਵੀ ਬੜੀ ਦਿੱਕਤ ਹੈ ਇਸ ਇਲਾਕੇ ਦੇ ਵਿੱਚ।
ਬਹੁਤ ਜ਼ਿਆਦਾ ਦਿੱਕਤ ਜੀ, ਘਰ 'ਚ ਪਾਣੀ ਵੇਖੋ ਵੜਿਆ, ਮਤਲਬ ਨਹਾਉਣ ਤੋਂ ਵੀ ਇੰਨੀ ਦਿੱਕਤ ਹੈ, ਕਲਾ ਕਲੇਸ਼ ਹੈ ਘਰ 'ਚ ਵੀ। ਕੋਈ ਉੱਪਰੋਂ ਪਾਣੀ ਥੱਲੇ ਆਉਂਦਾ ਤੇ ਕਹਿੰਦੇ ਮੇਰੇ ਕਮਰੇ 'ਚ ਆ ਗਿਆ ਪਾਣੀ। ਘਰ ਜਾ ਕੇ ਦੇਖੋ ਇਹਨਾਂ ਗੂੰ ਮੂਤਰ ਪਿਆ ਵਾ, ਕਿ ਨਹਾਵਾਂਗੇ ਧੋਵਾਂਗੇ, ਕਿੱਥੇ ਜਾਵਾਂਗੇ? ਸੀਵਰ ਵਾਲੇ ਬੁਲਾਉਂਦੇ ਆ, ਸੋਟੀ ਮਾਰ ਕੇ ਗਾਂਹ ਜਾਂਦੇ ਨੇ। ਤੇ ਕੁਲਵੰਤ ਨੂੰ, ਜੇਈ ਨੂੰ ਫੋਨ ਕਰਦੇ ਆ, ਮੈਂ ਜੀ ਟੈਂਡਰ ਪਾਸ ਹੋਣਾ ਜੀ, ਮੈਡਮ ਨੇ ਕਰਨਾ ਜੀ, ਮੈਡਮ ਗੱਡੀ ਭੇਜੂਗੀ, ਅੱਜ ਉੱਥੇ ਲੱਗੀ ਏ, ਕੱਲ੍ਹ ਉੱਥੇ ਲੱਗੀ ਏ। ਕੋਈ ਮਸਲਾ ਹੱਲ ਹੋਵੇ। ਜੇ ਨਹੀਂ ਸੀਵਰ ਨਿਕਲਣਾ ਤਾਂ ਸਾਨੂੰ ਦੱਸੋ, ਮਕਾਨ ਵੇਚ ਕੇ ਕਿਤੇ ਬਾਹਰ ਚੱਲ ਜਾਈਏ ਕਿਤੇ। ਸ- ਬਾਹਰ ਦਾ ਮੇਨ ਸੀਵਰ ਪੰਜ ਸੱਤ ਦਸ ਸਾਲ ਹੋ ਗਏ ਨੇ, ਬੀਜੇਪੀ ਸਰਕਾਰ ਇੱਥੇ ਹੈਗੀ ਸੀ ਰਲ ਮਿਲ ਕੇ ਕ- ਅਕਾਲੀ ਦਲ ਦੇ ਨਾਲ, ਤੇ ਉਦੋਂ ਸੀਵਰ ਖੁੱਲੇ, ਉਸ ਤੋਂ ਬਾਅਦ ਇੱਕ ਵਾਰੀ ਸੀਵਰ ਨਹੀਂ ਖੁੱਲੇ। ਇਹ ਹੁਣ ਪ- ਪਾਰਟੀ ਬਾਜੀ ਹੈ, ਕੋਈ ਇੱਕ ਮੇਅਰ ਬਣਦਾ। ਅਸੀਂ ਤਾਂ ਪਾਕਿਸਤਾਨ 'ਚ ਰਹਿੰਦੇ ਆ। ਕਦੀ ਉਹ ਹੱਦ ਉਹਦੀ ਚਲ ਗਈ, ਕਦੀ ਉਹਦੇ ਚਲ ਗਈ ਹੱਦ, ਕਦੀ ਸੈਣੀ ਆ ਗਿਆ, ਕਦੀ ਮਿੱਟੂ ਆ ਗਿਆ, ਕਦੀ ਹੁਣ ਆਮ ਆਦਮੀ ਪਾਰਟੀ ਆ ਗਈ ਜੀ। ਕੋਈ ਮਸਲਾ ਹੱਲ ਹੋਣਾ ਚਾਹੀਦਾ, ਸਾਨੂੰ ਪਾਰਟੀ ਨਾਲ ਨਹੀਂ ਮਤਲਬ, ਸਾਡੇ ਕੰਮ ਹੋਣੇ ਚਾਹੀਦੇ ਆ। ਬਸ ਸਾਨੂੰ ਇਹ ਹੈ ਕਿ ਸਾਡੇ ਮਤਲਬ ਕੰਮ ਬਣਨ। ਇੱਥੋਂ ਦੇ ਜਿਹੜੇ ਮ, ਹੈਗੇ ਨਾ ਮੇਨ, ਉਹਨਾਂ ਨੂੰ ਪੁੱਛਗਿੱਛ ਕੀਤੀ ਜਾਵੇ ਕਿ ਇਹ ਕੰਮ ਕਦੋਂ ਸ਼ੁਰੂ ਹੋਣੇ, ਕਦੋਂ ਖਤਮ ਹੋਣੇ ਆ। ਇਹ ਆਪਾਂ ਫੋਨ ਤੇ ਕਹਿੰਦੇ ਆ ਰਹੇ ਆ ਜੀ, ਜਾ ਰਹੇ ਆ ਜੀ, ਤੁਸੀਂ ਘਰ ਹੋ, ਘਰੇ ਰਹਿੰਦੇ ਦੋ ਦੋ ਘੰਟੇ, ਆਉਂਦੇ ਹੀ ਨਹੀਂ।
ਨਹੀਂ, ਪਰ ਕਿਹਾ ਜਾ ਰਿਹਾ ਕਿ ਜਿਹੜੇ ਸੀਵਰੇਜ ਵਾਲੇ ਵੀ ਆਉਂਦੇ ਆ, ਆਪਣਾ ਕੰਮ ਕਰਕੇ ਜਾਂਦੇ ਆ, ਪਰ ਫਿਰ ਵੀ ਦਿੱਕਤਾਂ ਦਾ ਹੱਲ ਕਿਉਂ ਨਹੀਂ?
ਉਹ ਸਾਨੂੰ ਆ ਕੇ ਕਹਿੰਦੇ ਨੇ ਕਿ ਸੀਵਰ ਹੀ ਮੇਨ ਬੰਦ ਏ, ਮੇਨ ਤੇ ਮਸ਼ੀਨਾਂ ਲੱਗਣੀਆਂ ਵੱਡੀਆਂ, ਤੇ ਮਸ਼ੀਨਾਂ ਲੱਗੀਆਂ ਵੱਡੇ ਵੱਡੇ ਐਮਐਲਏ ਮੰਤਰੀਆਂ ਦੇ ਘਰਾਂ 'ਚ, ਉਹ ਜਿੱਥੇ ਕਹਿੰਦੇ ਉੱਥੇ ਭੇਜ ਦਿੰਦੇ ਆ, ਮਾੜਾ ਇਲਾਕਾ ਨਹੀਂ ਆਏ ਅੱਜ ਤੱਕ। ਮੈਡਮ ਨਵ ਅ, ਜਿਹੜੀ ਆ ਆਪਣੀ ਜੀਵਨ ਜੋਤ ਇੱਕ ਵਾਰੀ ਚੱਕਰ ਨਹੀਂ ਲਾਇਆ ਜਿੱਤਣ ਤੋਂ ਬਾਅਦ, ਕਿ ਕਿ ਵੋਟਾਂ ਲੈਣ ਲੱਗਿਆ ਕਿੱਦਾਂ ਆ ਜਾਂਦੇ ਨੇ। ਫਿਰ ਹੁਣ ਆ ਕੇ ਵੋਟਾਂ ਲੈ ਕੇ ਦਿਖਾਣ ਸਾਨੂੰ। ਅਪ- ਜੁੱਤੀਆਂ ਹਾਰ ਪਾਣੇ ਜੁੱਤੀਆਂ ਦੇ ਜਿਹੜਾ ਵੀ ਵੋਟਾਂ ਲੈਣ ਆਏਗਾ।
ਬਦਲਾਵ ਨਜ਼ਰ ਆ ਰਿਹਾ?
ਕੁਛ ਬਦਲਾਅ ਨਜ਼ਰ ਨਹੀਂ ਆਇਆ, ਕੁਛ ਬਦਲਾਅ ਨਜ਼ਰ ਨਹੀਂ। ਸ਼ਹਿਰ 'ਚ ਬਦਲਾਅ, ਪਿੰਡਾਂ 'ਚ ਅਸੀਂ ਕੀ ਕਰਨਾ? ਅਸੀਂ ਪਿੰਡਾਂ 'ਚ ਜਾ ਕੇ ਰਹੀਏ? ਪਿੰਡਾਂ 'ਚ ਸਭ ਕੁਝ ਦੇਈ ਜਾਂਦੇ, ਪਿੰਡਾਂ ਵਾਲਿਆਂ ਨੂੰ ਸਭ ਕੁਝ ਦੇਈ ਜਾਂਦੇ, ਸ਼ਹਿਰੀਆਂ ਨੂੰ ਕੀ ਦਿੰਦੇ ਪਏ ਨੇ? ਸ਼ਹਿਰਾਂ 'ਚ ਕੀ ਲੈਣਾ?
ਕੀ ਨਾਮ ਕੀ ਤੁਹਾਡਾ?
ਸੰਦੀਪ।
ਕਿੰਨੇ ਦਿਨਾਂ ਤੋਂ ਕੂੜੇ ਦੀ ਮ- ਜਿਹੜੀ ਇਹ ਦਿੱਕਤ ਆ ਰਹੀ ਹੈ?
ਅਸੀਂ ਤੇ ਜਦੋਂ ਦੇ ਲੱਗ ਮਹੀਨੇ ਤੋਂ ਜ਼ਿਆਦਾ ਹਾਂ ਇਹੋ ਹੀ ਪੰਗਾ ਰਹਿੰਦਾ, ਇਹੋ ਹੀ ਪੰਗਾ ਰਹਿੰਦਾ।
ਮਹੀਨਾ ਹੋ ਚੱਲਿਆ, ਮਹੀਨਾ ਹੋ ਚੱਲਿਆ।
ਲੈਣਾ ਤਾਂ ਕੂੜਾ ਸੁੱਟਣ ਨਹੀਂ ਦਿੰਦੇ, ਗਲੀਆਂ 'ਚ ਕਿੱਥੇ ਸੁੱਟੀਏ? ਲੋਕਾਂ ਦੇ ਬੱਚੇ ਨਹੀਂ ਬਿਮਾਰ ਹੁੰਦੇ? ਤੇ ਜਿੱਦਣ ਜ਼ਿਆਦਾ ਕੂੜਾ ਹੋ ਜਾਂਦਾ, ਫੇਰ ਕਹਿਣਗੇ ਇੰਨਾ ਕੂੜਾ ਨਹੀਂ ਚੁੱਕਣਾ ਗਾ। ਕਈ ਵਾਰ ਮੈਂ ਪੰਜਾਹ ਰੁਪਏ ਦੇ ਦੇ ਕੇ, ਤੀਹ ਤੀਹ ਚਾਲੀ ਚਾਲੀ ਰੁਪਏ ਦੇ ਕੇ ਤੇ ਐਕਸਟਰਾ ਕੂੜਾ ਚੁਕਾਈਦਾ। ਫਿਰ ਦੱਸੋ, ਜਿਹੜਾ ਜਮਾ ਹੁੰਦਾ ਉਹ ਕਿੱਥੇ ਸੁੱਟ ਕੇ ਆਈਏ? ਸਾਨੂੰ ਦੱਸੋ, ਅਸੀਂ ਉੱਥੇ ਸੁੱਟ ਆਵਾ ਕਰਾਂਗੇ।
ਅਲੱਗ ਤੋਂ ਅਲੱਗ ਤੋਂ ਪੈਸੇ ਵੀ ਦਿੰਦੇ ਹੋ ਤੇ ਕੂੜੇ ਵਾਲਿਆਂ ਨੂੰ ਵੀ ਦਿੰਦੇ
ਨਹੀਂ, ਉਹ ਚਲੋ ਆਪਣੀ ਖੁਸ਼ੀ ਨਾਲ ਦੇ ਦਈਦਾ ਕਿ ਚਲੋ ਕੋਈ ਨਹੀਂ, ਇਹਨਾਂ ਨੇ ਗੰਦ ਚੁੱਕਣਾ, ਕੋਈ ਗੱਲ ਨਹੀਂ। ਪਰ ਇਹ ਥੋੜੀ ਹੈ ਕਿ ਅਹ, ਅਹ, ਖੁਸ਼ੀ ਨਾਲ ਦਿਓ ਤੇ ਤੇ ਪੈਸੇ ਲੈਣ ਵਾਸਤੇ ਮਹੀਨਾ ਦੀ ਤਰੀਕ ਨਹੀਂ ਬਦਲਦੀ ਹੈਗੀ।
ਘਰ ਭਰਤੀ ਉਹਨਾਂ ਪੰਜਾਬ ਬੰਨੇ, ਉਹ ਤਨਖਾਹ ਨਹੀਂ ਲੈਂਦੇ? ਉਹ ਤਨਖਾਹ ਲੈਂਦੇ ਕਿ ਨਹੀਂ ਲੈਂਦੇ? ਇਹ ਕਿਹੜੇ ਸ਼ਾਹੂਕਾਰ ਤੇ ਇੱਥੇ ਵੀ ਗਰੀਬ ਹੀ ਰਹਿੰਦੇ ਆ, ਮਿਹਨਤ ਕਰਨ ਵਾਲੇ ਹੀ ਆ। ਜੇ ਉਹ ਮਿਹਨਤ ਕਰਦੇ, ਅਸੀਂ ਵੀ ਇੱਥੇ ਮਿਹਨਤ ਹੀ ਕਰਦੇ ਆ। ਕੋਈ ਸਾਨੂੰ ਰ- ਆਟਾ ਨਹੀਂ ਪਵਾ ਕੇ ਦੇ ਕੇ ਜਾਂਦਾ। ਜੀ- ਜੀਵਨ ਜੋ ਸਾਨੂੰ ਉਦਾਂ ਦੇ ਦਰਸ਼ਨ ਦੇ ਕੇ ਗਈ ਆਣ ਕੇ ਵੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ, ਕੀ ਚਾਹੀਦਾ ਤੁਹਾਨੂੰ। ਜਿਹੜੀ ਕਣਕ ਜਿਹੜੀ ਕਣਕ ਆਂਦੀ, ਉਹ ਵੀ ਬੰਦ ਕਰਾਤੀ ਸਾਡੀ।
ਨਹੀਂ, ਪਰ ਤਾਂ ਤੁਸੀਂ ਵੋਟ ਦਾ ਅਧਿਕਾਰ ਹੈਗਾ ਤੁਹਾਨੂੰ, ਤੁਸੀਂ ਵੋਟਾਂ ਦਿੱਤੀਆਂ ਨੇ, ਤੁਹਾਡਾ ਫਰਜ਼ ਵੀ ਹੈਗਾ ਉਹਨਾਂ ਨੂੰ ਜਾ ਕੇ ਪੁੱਛਣਾ ਆ।
ਤੇ ਸਾਨੂੰ ਅਸੀਂ ਕਦੀ ਮਿਲਦੀ ਨਹੀਂ, ਸਾਨੂੰ ਤਾਂ ਪੁੱਛੀਏ ਕਿਹਨੂੰ ਅਸੀਂ? ਸਾਨੂੰ ਉਹ- ਉਹਨੇ ਦਰਸ਼ਨ ਦਿੱਤੇ ਸਾਨੂੰ ਆਣ ਕੇ ਪੁੱਛਿਆ ਸਾਨੂੰ ਆਣ ਕੇ ਕਦੀ ਵੀ ਤੁਹਾਨੂੰ ਕਾਹਦੀ ਤੰਗੀ ਹੈ, ਕਿਸ ਚੀਜ਼ ਦੀ ਲੋੜ ਹੈ? ਹਾਂ, ਨਹੀਂ, ਮਿੱਠੂ ਨੇ ਸਾਡਾ ਬਹੁਤ ਕੀਤਾ ਹੈ, ਉਹਨੇ ਕੀਤਾ ਸਾਡਾ, ਅਸੀਂ ਉਹਨੂੰ ਕਹਿੰਦੇ ਕੀਤਾ। ਹੁਣ ਉਹ- ਜੇ ਉਹ ਕਰਾਂਦਾ ਹੈ ਤੇ ਉਹਨੂੰ ਉਹਨੂੰ ਕਰਨ ਨਹੀਂ ਦਿੰਦੇ।
ਇੱਥੇ ਇੱਕ ਲਗਭਗ ਇੱਕ ਸਾਲ ਹੋ ਗਿਆ ਟਿਊਬਵੈੱਲ ਲੱਗਾ, ਇਹਨਾਂ ਕੋਲ ਅੱਜ ਤਾਈਂ ਉਹਦੀ ਮੀਟਰ ਲਾ ਕੇ ਉਹ ਟਿਊਬਵੈੱਲ ਹੀ ਨਹੀਂ ਚਾਲੂ ਹੋਇਆ, ਕਿਉਂਕਿ ਪਾਣੀ 'ਚ ਪਾਣੀ ਗੰਦਾ ਹੀ ਪੀ ਰਹੇ ਹਾਂ ਅਸੀਂ। ਦੇ ਉਹ ਦੋ ਤਿੰਨ ਸਾਲ ਹੋ ਗਏ, ਇੱਕ ਟਿਊਬਵੈੱਲ ਬਹਿ ਗਿਆ ਹੋਇਆ, ਇੱਕ ਚੱਲਦਾ ਪਿਆ ਤੇ ਦੂਜਾ ਜਿਹੜਾ ਨਵਾਂ ਲੱਗਿਆ ਉਹਨੂੰ ਅੱਜ ਦੋ ਸਾਲ ਹੋ ਗਏ ਲੱਗੇ ਨੂੰ, ਇਹਨਾਂ ਕੋਲ ਚਾਲੂ ਹੀ ਨਹੀਂ ਹੋਇਆ ਅੱਜ ਤੱਕ। ਇਹ ਕੀ ਕਰਨਗੇ? ਉਹਦਾ ਇਹੋ ਹੀ ਹੈ ਕਿ ਪਾਰਟੀ ਬਾਜੀ ਨਹੀਂ ਲਾਣਾ ਚਾਹੁੰਦੇ। ਆਪ ਵਾਲੇ ਕਹਿੰਦੇ ਮੈਂ ਮੂਰਤ ਕਰਨਾ, ਉਹ ਕਾਂਗਰਸ ਵਾਲੇ ਮੈਂ ਕਰਨਾ ਮੂਰਤ, ਇਹ ਆਪਸ 'ਚ ਲੜੀ ਜਾਂਦੇ ਨੇ। ਲੋਕਾਂ ਦਾ ਨੁਕਸਾਨ ਹੋ ਰਿਹਾ, ਪਾਣੀ ਲੋਕਾਂ ਦੇ ਘਰਾਂ 'ਚ ਨਹੀਂ ਆ ਰਿਹਾ, ਗੰਦਾ ਪਾਣੀ ਪੀਂਦੇ ਪਏ ਨੇ।
ਪਰ ਜਿਸ ਤਰੀਕੇ ਨਾਲ ਕੂੜਿਆਂ ਦੇ ਢੇਰ ਲੱਗੇ ਗਲੀਆਂ ਦੇ ਮੋੜ ਤੇ, ਦਸ ਕੁ ਦੂਰੀ ਤੇ ਧਾਰਮਿਕ ਸਥਾਨ ਵੀ ਹੈਗਾ, ਮੰਦਿਰ ਵੀ ਹੈਗਾ ਇਸ ਜਗ੍ਹਾ ਤੇ, ਲੱਗਦਾ ਬੇਅਦਬੀ ਹੁੰਦੀ ਹੈ ਨਾਲ ਦੇ ਨਾਲ?
ਬਿਲਕੁਲ, ਬੇਅਦਬੀ ਕਿਉਂ ਨਹੀਂ ਹੁੰਦੀ? ਬੇਅਦ- ਬੇਅਦਬੀ ਹੈ ਸਾਰੀ, ਬੋ ਜਾਣੀ ਲੋਕਾਂ ਦੇ ਪੈਰਾਂ ਨਾਲ ਗੰਦ ਜਾਣਾ। ਲੋਕੀ ਸਵੇਰੇ ਮੰਦਿਰ ਜਾਂਦੇ ਨੇ, ਲਾਗੇ ਗੁਰਦੁਆਰਾ ਹੈ, ਉਹਨਾਂ ਨੂੰ ਪ- ਸਮਝ ਨਹੀਂ ਆਉਂਦੀ। ਉਹਨਾਂ ਨੂੰ ਕਹਿ ਕਹਿ ਕੇ ਅੱਕ ਗਏ ਆ ਕਿ ਭਾਜੀ ਕੂੜਾ ਚੁੱਕ ਲਓ, ਇਹੋ ਕਹਿ ਦਿੰਦੇ ਨੇ ਜੀ ਗੱਡੀ ਖਰਾਬ ਹੈ ਜੀ, ਅੱਜ ਗੱਡੀ ਵਾਲਾ ਆਇਆ ਨਹੀਂ, ਕੁਛ ਹੈ, ਬਸ ਇਹੋ ਹੀ ਚੱਕਰ ਹੈ। ਅੱਜ ਦੋ ਮਹੀਨੇ ਹੋ ਗਏ ਨੇ ਲਗਭਗ ਸਾਨੂੰ।
ਪਰ ਦੇਖਿਆ ਜਾਵੇ ਤਾਂ ਪੋਰਸ਼ ਏਰੀਆ ਦੀ ਗੱਲ ਕਰ ਲਈਏ, ਲਾਰੈਂਸ ਰੋਡ ਹੋ ਗਿਆ, ਰਣਜੀਤ ਐਵਨਿਊ ਹੋ ਗਿਆ, ਉਹ ਵੀ ਲੋਕ ਓਨਾ ਹੀ ਟੈਕਸ ਭਰਦੇ ਨੇ ਜਿੰਨਾ ਤੁਸੀਂ ਭਰ ਰਹੇ ਹੋ।
ਮੈਂ ਕਿਹਾ ਉਹਨਾਂ ਨਾਲੋਂ ਜ਼ਿਆਦਾ ਟੈਕਸ ਭਰਦੇ ਹਾਂ ਅਸੀਂ, ਕਿਉਂਕਿ ਸਾਡੇ ਛੋਟੇ ਛੋਟੇ ਮਕਾਨ ਨੇ, ਅਸੀਂ ਟੈਕਸ ਜ਼ਿਆਦਾ ਭਰਦੇ ਹਾਂ, ਸਾਡੇ ਕੋਲ ਪੈਸੇ ਵੀ ਜ਼ਿਆਦਾ ਲੈਂਦੇ ਨੇ। ਉਹ ਇੱਕ ਕੋਠੀ ਪੰਜਾਹ ਦਿੰਦੀ ਹੈ, ਇੱਥੇ ਤੇ ਛੋਟੇ ਇੱਕ ਕੋਠੀ ਜਿਹਨੇ ਚਾਰ ਮਕਾਨ ਆ ਜਾਂਦੇ ਨੇ, ਇੱਥੋਂ ਦੋ ਸੌ ਲੈ ਜਾਂਦੇ ਨੇ ਉਹਨੇ 'ਚ ਤੇ। ਪਰ ਨਹੀਂ, ਕੂੜਾ ਚੁੱਕਣ ਨਹੀਂ ਆਉਣਾ, ਕੋਈ ਸੁਣਵਾਈ ਨਹੀਂ ਹੈਗੀ। ਮਤਲਬ ਅਸਲ ਗੱਲ ਹੈਗੀ ਹੈ ਕਿ ਇਹਨਾਂ ਦੀ ਜਿਹੜਾ ਇਹ ਜਦੋਂ ਦੀ ਆਮ ਪਾਰਟੀ ਆਈ ਹੈ, ਇਹਨਾਂ ਦਾ ਕੈਂਡੀਡੇਟ ਹੀ ਨਹੀਂ ਹੈਗਾ ਕੋਈ ਕਿ ਜਿਹੜਾ ਇਹਨਾਂ ਨੂੰ ਕਵੇ ਤੇ ਜਿਹੜਾ ਕੰਮ ਕਰਾਵੇ। ਇਹਨਾਂ ਕੋਲ ਹੈ ਹੀ ਕੁਛ ਨਹੀਂਗਾ।
ਐਮਸੀ ਦੀਆਂ ਇਲੈਕਸ਼ਨਾਂ ਵੀ ਡਿਊ ਹੋ ਰਹੀਆਂ ਨੇ।
ਐਮਸੀ ਦੀਆਂ ਵੀ, ਐਮਐਲਏ, ਐਮਪੀ ਐਮਪੀ ਦੀ ਇਲੈਕਸ਼ਨ ਆ ਗਈਆਂ। ਜਦੋਂ ਐਮਪੀ ਦੀ ਇਲੈਕਸ਼ਨ ਆਉਣਗੀ, ਅਸੀਂ ਇਹਨਾਂ ਦਾ ਪੂਰਾ ਮੁਖਾਲਫਤ ਕਰਾਂਗੇ। ਜੇ ਸਾਨੂੰ ਇਦਾਂ ਹੀ ਕਰਨਗੇ ਤੇ ਇਹਨਾਂ ਨੂੰ ਅਸੀਂ ਇੱਕ ਵੋਟ ਵੀ ਇਸ ਇਲਾਕੇ 'ਚੋਂ ਪੈਣ ਨਹੀਂ ਦੇਵਾਂਗੇ।
ਐਮਪੀ ਦੀਆਂ ਇਲੈਕਸ਼ਨਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਇਹਦਾ ਨਤੀਜਾ ਦੇਖਣ ਨੂੰ ਮਿਲੇਗਾ?
ਬਿਲਕੁਲ, ਇਹਦਾ ਨਤੀਜਾ ਕਿਉਂ ਨਹੀਂ ਮਿਲੇਗਾ ਜੀ? ਜਦੋਂ ਅਸੀਂ ਦੁਖੀ ਆ ਤੇ ਅਸੀਂ ਇਹਨਾਂ ਨੂੰ ਸੁਖੀ ਰਹਿਣ ਦੇਵਾਂਗੇ? ਅਸੀਂ ਹਮੇਸ਼ਾ ਉਹਨੂੰ ਪਾ- ਵੋਟਾਂ ਪਾਵਾਂਗੇ ਜਿਹੜਾ ਇਹ ਸਾਡੇ ਇਲਾਕੇ ਦਾ ਕੰਮ ਕਰੇਗਾ। ਜਿਹਨੇ ਸਾਡੇ ਕੰਮ ਹੀ ਨਹੀਂ ਕਰਨਾ ਤੇ ਅਸੀਂ ਕਦੀ ਵੋਟਾਂ ਪਾਣੀਆਂ ਲੋਕ?
ਇਸ ਤੋਂ ਅਗਲਾ ਕੀ ਫੈਸਲਾ ਰਹਿਣ ਵਾਲਾ ਤੁਹਾਡਾ?
ਅਸੀਂ ਦੇਖੋ ਜੀ, ਇੱਕ ਦੋ ਦਿਨ ਤੱਕ ਵੇਖਾਂਗੇ, ਨਹੀਂ ਤਾਂ ਅਸੀਂ ਇਹਦਾ ਅ, ਬਾਜ਼ਾਰ ਬੰਦ ਕਰਕੇ ਤੇ ਇਹਦੇ ਬਾਜ਼ਾਰ ਦੇ ਵਿੱਚ ਢੇਰ ਲਾਵਾਂਗੇ ਤੇ ਰਸਤਾ ਬੰਦ ਕਰਾਂਗੇ।
ਬਾਜ਼ਾਰ 'ਚ ਸੁੱਟ ਦਾਂਗੇ, ਫਿਰ ਆਪੇ ਚੁੱਕ ਲੈਣਾ ਆ ਕੇ। ਨਹੀਂ ਭਰਾਵਾ, ਨਾ ਪਾਣੀ ਸਾਫ਼ ਆਂਦਾ ਮਹੱਲੇ ਦਾ ਤੇ ਨਾ ਕਿਤੇ ਕੋਈ ਇੰਨੀ ਗੰਦਗੀ ਸਾਡੇ ਮਹੱਲੇ 'ਚ, ਸੀਵਰ ਭਰੇ ਦੇ ਆ, ਪਾਣੀ ਫਾਟਕ ਤੋਂ ਭਰ ਕੇ ਲਿਆਉਣਾ ਪੈਂਦਾ ਪੀਣ ਵਾਸਤੇ। ਇਹ ਥੋੜੀ ਗੱਲ ਹੈਗੀ ਆ। ਉਹ ਬਣਾਉਣਾ ਕੀ ਬੀਬੀ, ਇਹਨਾਂ ਨੇ ਕੁਛ ਨਹੀਂ ਕੀਤਾ ਹੈਗਾ ਵੀ, ਨਾ ਕੋਈ ਸਹੂਲਤ ਮਹੱਲੇ ਵਿੱਚ ਹੈਗੀ ਕੂੜੇ ਦੀ, ਨਾ ਕਿਸੇ ਚੀਜ਼ ਦੀ ਹੈਗੀ ਵਾ। ਲੈਣਾ ਤੇ ਨਹੀਂ, ਬਾਜ਼ਾਰ 'ਚ ਸੁੱਟ ਦੇਣਾ ਸੀ ਕੂੜਾ ਨਾ ਆਏ ਤੇ ਬਸ ਉਹੀ ਨਾ ਪੁਲੀਆਂ 'ਚ ਸੁੱਟਣਾ ਵਾ।
ਇੱਥੇ ਇੱਥੇ
ਪਰ ਜੋੜਾ ਫਾਟਕ ਦੇ ਹਾਲਾਤ ਇਸ ਟਾਈਮ ਬੜੇ ਬੱਤਰ ਬਣੇ ਪਏ ਆ, ਉੱਥੇ ਵੀ ਕੂੜਿਆਂ ਦੇ ਢੇਰ ਲੱਗੇ ਆ, ਜਿਹੜੀਆਂ ਪੁਰਾਣੀਆਂ ਪੁਲੀਆਂ ਕੱਢੀਆਂ ਉੱਥੇ ਪਾਣੀ ਦਾ ਢੇਰ ਹੈਗਾ।
ਕਈ ਡੇਂਗੂ।
ਜ਼ਿਆਦਾ ਕ- ਉਹਨਾਂ ਦੇ ਕਿਰਾਏਦਾਰਾਂ ਦੇ ਆ। ਲੋਕਾਂ ਨੇ ਕਿਰਾਏਦਾਰ ਆਪਣੇ ਘਰ 'ਚ ਇੰਨੇ ਰੱਖ ਲਏ ਆ ਵੀ ਕ- ਉਹ ਜਾ ਕੇ ਉੱਥੇ ਸੁੱਟ ਕੇ ਆਉਂਦੇ ਆ। ਕਈ ਵਾਰੀ ਆਪਾਂ ਸਵੇਰੇ ਵੇਖਿਆ, ਘਰ ਮੇਰਾ ਸਾਹਮਣੇ ਆ, ਕਈ ਵਾਰੀ ਵੇਖਿਆ ਕੋਈ ਆਪ ਮਤਲਬ ਜਿੰਨੇ ਜਿਹੜੇ ਆਪ ਰਹਿੰਦੇ ਲੋਕ ਉਹ ਨਹੀਂ ਸੁੱਟ ਕੇ ਆਉਂਦੇ, ਜਿਹੜੇ ਕਿਰਾਏਦਾਰ ਰੱਖੇ ਉਹ ਸੁੱਟ ਕੇ ਆਉਂਦੇ ਆ। ਇਹਨੇ ਕਿਉਂ ਮਾਈ ਕਿ ਉਹ ਕਿਰਾਏਦਾਰ ਉਹ ਫ੍ਰੀ 'ਚ ਸੁੱਟ ਕੇ ਆਉਂਦੇ, ਸਾਡੇ ਵਰਗੇ ਪੰਜਾਹ ਪੰਜਾਹ ਰੁਪਏ ਦੇ ਕੇ ਚੁਕਾਉਣ ਤੇ ਉਹ ਵੀ ਨਾ ਚੁੱਕਣ ਆ ਕੇ। ਆ ਤੁਹਾਡੇ ਸਾਹਮਣੇ ਹੀ ਹੈ, ਇਧਰ ਵੇਖ ਲਓ, ਫਾਟਕਾਂ 'ਤੇ ਜਾ ਕੇ ਵੇਖ ਲਓ। ਨਹੀਂ ਜੇ ਚੁੱਕਣਗੇ ਠੀਕ ਹੈ, ਨਹੀਂ ਤੇ ਪੁਲੀ ਦੇ ਵਿੱਚ ਸੁੱਟਾਂਗੇ ਜਾ ਕੇ। ਪੁਲੀ 'ਚ ਲੋਕੀ ਪਰੇਸ਼ਾਨ ਹੋਣਗੇ, ਨਹੀਂ ਲੋਕਾਂ ਕੋਲ ਲੰਘਿਆ ਜਾਣਗੇ ਤੇ ਆਪੇ ਪਿੱਟਣਗੇ ਇਹਨਾਂ ਨੂੰ, ਸਰਕਾਰਾਂ ਨੂੰ ਪਿੱਟਣਗੇ। ਕੀ ਕਰੀਏ? ਬੱਤੀ ਬੱਤੀ ਵੀ ਇੱਦਾਂ ਹੀ ਕਰਾਈ ਸੀ, ਪੁਲੀਆਂ 'ਚ ਬਹਿ ਬਹਿ ਕੇ ਬੱਤੀ ਠੀਕ ਕਰਵਾਈ ਸੀ। ਕੋਈ ਸੁਣਾਈ ਨਹੀਂ ਹੈ, ਕੋਈ ਇੱਥੇ ਕੋਈ ਹੈ ਹੀ ਨਹੀਂ, ਕੋਈ ਮੰਤਰੀ ਨਹੀਂ, ਕੋਈ ਕੌਂਸਲਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਸ ਇਹੋ ਹਾਲ ਹੋਵੇ ਸਾਡਾ।
ਬਿਲਕੁਲ।
ਸੀਵਰ ਸੀਵਰ ਸਾਰਾ ਮੇਨ ਮੇਨ ਬੰਦ ਹੈਗਾ ਸੀਵਰ ਸਾਰਾ ਹੀ।
ਕਿ ਸੀਵਰੇਜ ਦੀ ਕਿੰਨੀ ਦੇਰ ਤੋਂ ਦਿੱਕਤ ਆ ਰਹੀ?
ਡਾਇਲਸਿਸ ਕਰਾਉਣ ਵਾਲੀ ਇਹਨਾਂ ਦੀ ਸੱਤ ਸਾਲ ਹੋ ਗਏ ਇਹਨਾਂ ਨੂੰ, ਅੱਠ ਸਾਲ ਉਹਨਾਂ ਨੇ ਕਰਾਈ ਹੈ, ਮਹਾਜਨ ਜੀ ਨੇ ਕਰਾਈ, ਮਾਨ ਸਾਹਿਬ ਨੇ, ਤੇ ਉਸ ਤੋਂ ਬਾਅਦ ਨਹੀਂ ਹੋਈ। ਕਾਰਪੋਰੇਸ਼ਨ ਵਾਲਿਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਵਾਰੀ ਕ੍ਰਿਸ਼ਨਾ ਨਗਰ ਇਲਾਕੇ ਨੂੰ ਸੀਵਰ ਨੂੰ ਸਫਾਈ ਕਰਾਈ ਜਾਵੇ, ਫਿਰ ਉਹਦੇ ਪੰਜ ਸੱਤ ਸਾਲ ਨਿਕਲ ਜਾਣਗੇ।
ਗੱਲ ਤਾਂ ਇੱਥੇ ਆ, ਰਣਜੀਤ ਐਵਨਿਊ ਰਹਿਣ ਵਾਲੇ ਇਲਾਕਿਆਂ ਦੇ ਵਿੱਚ ਵੀ ਲੋਕ ਉਹਨਾਂ ਟੈਕਸ ਭਰ ਰਹੇ ਆ, ਕ੍ਰਿਸ਼ਨਾ ਨਗਰ ਰਹਿਣ ਵਾਲੇ ਵੀ ਇਲਾਕਿਆਂ 'ਚ ਟੈਕਸ ਭਰ ਰਹੇ, ਫਿਰ ਭੇਦਭਾਵ ਕਿਉਂ ਆ?
ਉਹ ਮੇ- ਭੇਦਭਾਵ ਹੈ, ਉਧਰ ਅਮੀਰ ਲੋਕ ਰਹਿੰਦੇ ਨੇ ਅਤੇ ਗਰੀਬ ਲੋਕ ਰਹਿੰਦੇ ਆ, ਮਿਸਭੇਦ ਨੇ ਉਹਨਾਂ ਦੇ ਕਿ ਗਰੀਬ ਲੋਕ ਦੀ ਕੋਈ ਸੁਣਵਾਈ ਨਹੀਂ। ਉਹੀ ਗਰੀਬ ਨੂੰ ਗਰੀਬ ਹੀ ਸਮਝਦੇ, ਅਮੀਰ ਨੂੰ ਅਮੀਰ ਸਮਝਦੇ ਆ। ਹੋਰ ਸਾਡਾ ਇਲਾਕਾ ਬਸ ਉਹਨਾਂ ਨੂੰ ਕਿ ਸਾਫ਼ ਸੁਥਰਾ ਹੋਣਾ ਚਾਹੀਦਾ, ਨਹੀਂ ਤੇ ਇਹ ਇਹਨਾਂ ਦੇ ਮੰਤਰੀਆਂ ਦੇ ਘਰ, ਐਮਐਲਏ ਦੇ ਘਰ ਜਾ ਕੇ ਵੀ ਇਹੋ ਕੂੜਾ ਸੁੱਟ ਕੇ ਆਣਾ। ਜੇ ਸਾਡਾ ਘਰ ਕੂੜਾ ਮ- ਗਲੀ ਮੁਹੱਲੇ 'ਚ ਰਹੇਗਾ, ਸਾਡਾ ਰਿਸ਼ਤੇਦਾਰ ਆਂਦਾ, ਕਹਿੰਦਾ ਇਹ ਕਿੱਥੇ ਨਰਕ 'ਚ ਰਹਿੰਦੇ ਤੁਸੀਂ ਯਾਰ।
ਸੋ ਕਹਿ ਲਈਏ ਕਿ ਲੋਕਾਂ ਦੇ ਵਿੱਚ ਜਿਹੜਾ ਰੋਸ ਆ ਉਹ ਵੱਧਦਾ ਹੋਇਆ ਦਿਖਾਈ ਦੇ ਰਿਹਾ। ਕਰੀਬ ਦਸ ਦਿਨ ਤੋਂ ਇਹ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ ਆ। ਇਹ ਕੂੜਿਆਂ ਦੇ ਢੇਰ ਜਿਹੜੇ ਲੱਗੇ ਹੋਏ ਨੇ, ਲੋਕਾਂ ਦੇ ਵਿੱਚ ਰੋਸ ਜਿਹੜਾ ਆ ਉਹ ਨਜ਼ਰ ਆ ਰਿਹਾ। ਸੋ ਇੱਕ ਵਾਰ ਜ਼ਰੂਰ ਤਸਵੀਰਾਂ ਇੱਕ ਵਾਰ ਬਾਜ਼ਾਰ ਦੀਆਂ ਦਿਖਾ ਦਿੰਦੇ ਆ। ਇਹ ਮੇਨ ਬਾਜ਼ਾਰ ਹੈਗਾ ਆ, ਕ੍ਰਿਸ਼ਨਾ ਨਗਰ ਦਾ ਬਾਜ਼ਾਰ ਆ, ਜਿਸ ਜਗ੍ਹਾ ਤੇ ਕਈ ਕੂੜਿਆਂ ਦੇ ਢੇਰ ਹੋਰ ਦੇਖਣ ਨੂੰ ਮਿਲਣਗੇ। ਸੋ ਉਹ ਵੀ ਇੱਕ ਵਾਰ ਤਸਵੀਰ ਜਿਹੜੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਕਿ ਕਿਸ ਤਰੀਕੇ ਦੇ ਨਾਲ ਕੂੜਿਆਂ ਦੇ ਢੇਰ ਇਸ ਜਗ੍ਹਾ ਤੇ ਲੱਗੇ ਹੋਏ ਨੇ। ਸੋ ਇਹ ਮੰਦਿਰ ਹੈਗਾ ਆ, ਇਸ ਜਗ੍ਹਾ ਤੇ ਧਾਰਮਿਕ ਸਥਾਨ ਆ, ਉਹਦੇ ਬਿਲਕੁਲ ਬਾਹਰ ਕੂੜਿਆਂ ਦੇ ਢੇਰ ਜਿਹੜੇ ਆ ਉਹ ਪਏ ਆ। ਹਾਲਾਂਕਿ ਕੋਈ ਵੀ ਜਿਹੜਾ ਆ ਕੂੜਿਆਂ ਦੇ ਢੇਰ ਮੰਦਿਰ ਦੇ ਅੰਦਰ ਵੀ ਦਿਖਾਵਾਂਗੇ ਇੱਕ ਵਾਰ ਤੁਹਾਨੂੰ ਕਿ ਜਿਹੜੇ ਦਸ ਦਿਨਾਂ ਤੋਂ ਕੂੜਾ ਨਹੀਂ ਚੁੱਕਣ ਆਏ। ਸੋ ਇਹ ਬਾਲਟੀਆਂ ਮੰਦਿਰ ਦੀਆਂ ਭਰੀਆਂ ਪਈਆਂ ਨੇ। ਇਹ ਤਸਵੀਰਾਂ ਦੇਖੋ ਜਿਸ ਤਰੀਕੇ ਦੇ ਨਾਲ ਇਸ ਜਗ੍ਹਾ ਤੇ ਹਾਲਾਤ ਬਣੇ ਹੋਏ ਆ। ਇੱਕ ਵਾਰ ਸਹਿਯੋਗੀ ਨੂੰ ਕਹਾਂਗੇ ਕੂੜੇ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਈਆਂ ਜਾਣ ਕਿ ਪਿਛਲੇ ਕਈ ਚਿਰਾਂ ਤੋਂ ਇਹ ਜਿਹੜੀ ਦਿੱਕਤ ਆ ਉਹ ਆ ਰਹੀ ਆ। ਸੋ ਕਿੰਨੇ ਦਿਨਾਂ ਤੋਂ ਕੂੜਾ ਚੁੱਕਣ ਨਹੀਂ ਆਏ ਜੀ ਇੱਥੇ?
ਇਹ ਆਏ ਜੇ ਸਿਰਫ ਚੌਦਾਂ ਤਰੀਕ ਨੂੰ ਆਏ ਜੇ, ਦਸ ਤਰੀਕ ਨੂੰ ਸਿਰਫ ਪੈਸੇ ਲੈ ਕੇ ਗਏ ਜੇ, ਉਹਦੇ ਬਾਅਦ ਨਹੀਂ ਆਏ ਜੇ।
ਅੱਛਾ, ਪੈਸੇ ਲੈ ਕੇ ਚੱਲ ਗਏ, ਕੋਈ ਕੂੜਾ ਚੁੱਕਣ ਨਹੀਂ ਆਇਆ ਉਦੋਂ।
ਮਹੀਨੇ 'ਚ ਸਿਰਫ ਦੋ ਦਿਨ ਆਉਂਦੇ ਆ, ਪੈਸੇ ਲੈਂਦੇ ਚਲੇ ਜਾਂਦੇ ਆ।
ਹੂੰ ਪਰ ਜਿਸ ਤਰੀਕੇ ਨਾਲ ਧਾਰਮਿਕ ਸਥਾਨ ਹੈਗਾ ਆ, ਇੱਦਾਂ ਕੂੜਾ ਪਿਆ ਰਹਿਣਾ, ਬੇਅਦਬੀ ਵੀ ਹੁੰਦੀ ਹੈ ਇੱਦਾਂ।
ਹਾਂਜੀ, ਬੇਇੱਜ਼ਤੀ ਹੁੰਦੀ ਵਾ, ਕਿੰਨਾ ਕਹੀਦਾ। ਪਹਿਲੇ ਇੱਕ ਦੋ ਵਾਰੀ ਹਟਾ ਵੀ ਚੁੱਕੇ ਆ, ਪਰ ਫੇਰ ਲਗਾਇਆ ਗਿਆ ਵਾ ਅਤੇ ਉਹ ਇੱਦਾਂ ਹੀ ਕਰਦੇ ਪਏ ਨੇ।
ਹੂੰ ਸੋ ਤੁਹਾਡੇ ਵੱਲੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ, ਕਿਸੇ ਨੂੰ ਕਿਹਾ ਗਿਆ ਹੈ?
ਨਹੀਂ ਨਹੀਂ, ਕਿਸੇ ਨੂੰ ਨਹੀਂ ਕਿਹਾ ਗਿਆ, ਸਿਰਫ ਕੂੜੇ ਵਾਲੇ ਨਾਲ ਗੱਲ ਕੀਤੀ ਗਈ ਹੈ ਅਤੇ ਉਹ ਆ ਨਹੀਂ ਰਹੇ ਨੇ।
ਸੋ ਬਿਲਕੁਲ ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਸਾਹਮਣੇ ਅ, ਮੰਦਿਰ ਹੈਗਾ ਆ, ਅੰਦਰ ਭਗਵਾਨ ਸ਼੍ਰੀ ਦੀਆਂ ਮੂਰਤਾਂ ਮੂਰਤੀਆਂ ਵੀ ਲੱਗੀਆਂ ਹੋਈਆਂ ਨੇ। ਸੋ ਕਹਿ ਲਈਏ ਕਿ ਕਈ ਤਰ੍ਹਾਂ ਦੀਆਂ ਦਿੱਕਤਾਂ ਇੱਥੇ ਲੋਕਾਂ ਨੂੰ ਆ ਰਹੀਆਂ ਨੇ, ਜਿਸ ਕਰਕੇ ਲੋਕ ਜੋ ਨੇ ਪਰੇਸ਼ਾਨ ਹੋ ਰਹੇ ਨੇ। ਸੋ ਕਹਿ ਲਈਏ ਕਿ ਇਹ ਤਸਵੀਰਾਂ ਤੁਹਾਨੂੰ ਅੰਦਰ ਦੇ ਅ, ਮੰਦਿਰ ਦੇ ਅੰਦਰ ਸਾਂਝੀਆਂ ਕਰ ਰਹੇ ਹੈਗੇ ਆ। ਸੋ ਅ, ਲੋਕ ਤੰਗ ਪਰੇਸ਼ਾਨ ਹੋ ਰਹੇ ਆ, ਕੂੜਾ ਕਈ ਦਿਨਾਂ ਤੋਂ ਜਿਹੜਾ ਇੱਥੇ ਪਿਆ ਹੋਇਆ, ਪੂਰੇ ਬਾਜ਼ਾਰਾਂ ਦੇ ਵਿੱਚ ਜਿਹੜੇ ਨੇ ਢੇਰ ਲੱਗੇ ਹੋਏ ਦਿਖਾਈ ਦੇ ਰਹੇ ਨੇ। ਸੋ ਬਾਹਰ ਦੀਆਂ ਇੱਕ ਵਾਰ ਤਸਵੀਰਾਂ ਵੀ ਅ, ਜ਼ਰੂਰ ਰੁਕ ਕਰਾਂਗੇ ਕਿ ਜਿਸ ਤਰੀਕੇ ਨਾਲ ਕੂੜਿਆਂ ਦੇ ਢੇਰ ਲੱਗੇ ਆ, ਲੋਕ ਅ, ਪਰੇਸ਼ਾਨ ਹੋ ਰਹੇ ਆ, ਕਿਉਂਕਿ ਲੋਕਾਂ ਦਾ ਕਹਿਣਾ ਆ ਕਿ ਕੂੜੇ ਵਾਲੇ ਪੰਦਰਾਂ ਦਿਨਾਂ ਨੂੰ ਆਉਂਦੇ ਆ ਤੇ ਪੰਦਰਾਂ ਅ, ਦਿਨਾਂ ਬਾਅਦ ਪੈਸੇ ਲੈ ਕੇ ਚੱਲ ਜਾਂਦੇ ਆ, ਕੋਈ ਵੀ ਮਸਲੇ ਦਾ ਜਿਹੜਾ ਹੱਲ ਆ ਉਹ ਨਹੀਂ ਹੁੰਦਾ। ਸੋ ਇਹ ਕੂੜਿਆਂ ਦੇ ਢੇਰ ਜਿਹੜੇ ਆ ਜ਼ਰੂਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰੋਸ ਇਸ ਦਾ ਨਜ਼ਰ ਆ ਰਿਹਾ ਆ। ਸੋ ਸਾਡੇ ਵੱਲੋਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਕਰਦੇ ਆ ਕਿ ਜਲਦ ਤੋਂ ਜਲਦ ਇਸ ਮੁਹੱਲੇ ਦਾ ਜਿਹੜਾ ਇਹ ਮਸਲਾ ਆ ਉਹ ਹੱਲ ਕੀਤਾ ਜਾਵੇ। ਅੱਛਾ, ਕਿੰਨੀ ਦੇਰ ਤੋਂ ਦਿੱਕਤ ਆ ਰਹੀ ਜੀ ਇੱਥੇ?
ਇਹ ਵਾਹਵਾ ਹੀ ਆ ਰਹੀ ਆ, ਮਹੀਨੇ ਦੋ ਮਹੀਨੇ ਤੇ ਹੋਈ ਗਏ ਆ। ਇਸ ਤਰ੍ਹਾਂ ਹੀ ਆਉਂਦੇ ਆ, ਮੁੜ ਕੇ ਕੂੜਾ ਕਦੀ ਲੈ ਜਾਂਦੇ ਆ, ਕਦੀ ਫੇਰ ਪਿਆ ਰਹਿੰਦਾ।
ਪਰ ਜਿਸ ਤਰੀਕੇ ਨਾਲ ਕੂੜਿਆਂ ਦੇ ਢੇਰ ਲੱਗੇ ਪਏ ਆ ਬਾਹਰ, ਲੋਕਾਂ ਦੇ ਪੈਰ ਲੱਗ ਕੇ ਅੰਦਰ ਵੀ ਜਾਂਦੇ ਹੋਣਗੇ।
ਜਾਂ ਉਹ ਪੈਰ ਲਾ ਕੇ ਜਾਂਦੇ ਆ, ਕੂੜਾ ਸਾਰਾ ਮੰਦਰ ਅੱਗੇ ਆ ਜਾਂਦਾ, ਇਕੱਠਾ ਕਰੀਦਾ ਪਰਲੇ ਬੰਨੇ, ਫੇਰ ਆ ਜਾਂਦਾ ਉਰਲੇ ਬੰਨੇ। ਚੁੱਕਣਗੇ ਤੇ ਤਾਂ ਨਹੀਂ ਨਾ ਆਏਗਾ। ਹਾਂ, ਹੋਰ।
ਸੋ ਕਹਿ ਲਈਏ ਕਿ ਅ, ਲੋਕਾਂ ਦੇ ਜਿਹੜੇ ਮਸਲੇ ਹੱਲ ਉਹ ਜ਼ਰੂਰ ਹੋਣੇ ਚਾਹੀਦੇ ਨੇ। ਜਿਸ ਤਰੀਕੇ ਨਾਲ ਲੋਕ ਇੱਥੇ ਕਈ ਦਿੱਕਤਾਂ ਦਾ ਸਾਹਮਣਾ ਕਰ ਰਹੇ ਆ, ਕੂੜਿਆਂ ਦੇ ਢੇਰ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਆ, ਮੰਦਿਰ ਦੇ ਵਿੱਚ ਕੂੜਿਆਂ ਦੇ ਢੇਰ ਲੱਗੇ ਹੋਏ ਆ। ਹਾਲਾਂਕਿ ਜੇਕਰ ਇਹ ਕਿਤੇ ਸੁੱਟਣ ਵੀ ਜਾਂਦੇ ਨੇ ਤਾਂ ਉੱਥੇ ਆਲਰੇਡੀ ਕੂੜਿਆਂ ਦਾ ਢੇਰ ਪਿਆ ਆ। ਸੋ ਸਾਡੇ ਵੱਲੋਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਕਰਦੇ ਆ ਕਿ ਜਲਦੀ ਤੋਂ ਜਲਦੀ ਇਸ ਮਸਲੇ ਤੇ ਅ ਜਿਹੜਾ ਆ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਲੋਕਾਂ ਦੇ ਜਿਹੜੇ ਮਸਲੇ ਆ ਉਹ ਹੱਲ ਕੀਤੇ ਜਾਣ। ਸੋ ਜੁੜੇ ਰਹੋ Living India News ਦੇ ਨਾਲ, ਮੈਂ ਸਿਮਰਦੀਪ ਸਿੰਘ ਅੰਮ੍ਰਿਤਸਰ।